ਕਈ ਜਾਨਾਂ, ਕਈ ਰੂਹਾਂ ਹੋਣੀਆਂ ਬਚੀਆਂ ਉਹਦੇ ਕੋਲ ਆ ਕੇ, ਉਹਦੀ ਖੁਦ ਦੀ ਜਾਨ ਦੀ ਕੀਮਤ ਨਾ ਏ। ਕੈਸਾ ਬੇਇਨਸਾਫ ਹੈ ਰੱਬਾ, ਜਿੱਥੇ ਸਾਰੇ ਉਹਨੂੰ ਜਾਣਦੇ ਸੀ, ਜੇ ਉੱਥੇ ਧੀ ਮਹਿਫੂਜ਼ ਨਹੀਂ। ਅੱਜ ਹਰ ਕੋਈ ਤੈਨੂੰ ਪੁੱਛਦਾ ਏ ਕਿ ਧੀ ਹੋਣਾ ਤਾਂ ਪਾਪ ਨਾ ਰੱਬਾ। ਦੁਨੀਆ ਬਦਲਣ ਵਾਲੀਆਂ ਲਈ ਅਸੀਂ ਕੁਝ ਬਦਲਾਵ ਨਾ ਕਰ ਸਕੇ, ਹੜ ਤੇਰੇ ਕਾਮਯਾਬੀ ਦੇ ਅਸੀਂ ਕੁਝ ਲਾਂਘਾਂ ਨਾ ਤਰ ਸਕੇ। ਜੋ ਬਾਰਾਂ ਸਾਲ ਪਹਿਲਾਂ ਸੀ, ਉਸ ਹਾਲਾਤ ਚੋਂ ਲੰਘਣਾ ਪੈ ਰਿਹਾ। ਖੜ ਸੜਕਾਂ ਤੇ ਧੀ ਦੇ ਲਈ ਇਨਸਾਫ ਮੰਗਣਾ ਪੈ ਰਿਹਾ। ਖੜ ਸੜਕਾਂ ਤੇ ਧੀ ਦੇ ਲਈ ਇਨਸਾਫ ਮੰਗਣਾ ਪੈ ਰਿਹਾ। ਖੜ ਸੜਕਾਂ ਤੇ ਧੀ ਦੇ ਲਈ ਇਨਸਾਫ ਮੰਗਣਾ ਪੈ ਰਿਹਾ।